ਜਿਵੇਂ ਆਪਾਂ ਨੂੰ ਜੀ ਪਤਾ ਹੀ ਹੈ ਕਿ 29 ਜੁਲਾਈ 2025 ਨੂੰ ਰਾਤ ਨੂੰ 8:30, 8:45 ਵਜੇ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ। ਕੋਠੇ ਸ਼ੇਰਜੰਗ ਪਿੰਡ ਪੈਂਦਾ ਹੈ ਥਾਣਾ ਸਿਟੀ ਜਗਰਾਉਂ ਦੇ ਵਿੱਚ, ਜਿੱਥੇ ਜਸਕੀਰਤ ਨਾਮ ਦੇ ਬੰਦੇ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅੱਗ ਲੱਗ ਗਈ ਸੀ, ਸਕਾਰਪੀਓ ਗੱਡੀ ਜਿਹਦਾ ਨੰਬਰ ਹੈ PB 10 JZ 2700। ਸੋ ਇਹ ਬਲਾਈਂਡ ਮਰਡਰ ਸੀਗਾ ਇੱਕ ਤਰ੍ਹਾਂ ਦਾ। ਤੇ ਇਮੀਡੀਏਟਲੀ ਜਦੋਂ ਮੌਕੇ ਤੇ ਤਫਤੀਸ਼ ਸ਼ੁਰੂ ਕੀਤੀ ਗਈ, ਫਾਦਰ ਨੇ ਵੀ ਆ ਕੇ ਬਿਆਨ ਲਿਖਾਏ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਕੁਝ ਸਾਥੀਆਂ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਤਫਤੀਸ਼ ਬਣਾ ਕੇ ਤਫਤੀਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ, DSP Jagraon, DSP D, SHO city ਦੇ ਨਾਲ ਇੰਚਾਰਜ ਚੌਂਕੀ ਬੱਸ ਸਟੈਂਡ। ਸੋ ਮਲਟੀਪਲ ਟੀਮਾਂ ਨੂੰ ਐਕਟੀਵੇਟ ਕੀਤਾ ਗਿਆ ਤੇ ਤਫਤੀਸ਼ ਅੱਗੇ ਵਧੀ, ਕਾਫੀ ਮਿਹਨਤ ਲੱਗੀ। ਸੀਸੀਟੀਵੀ ਕੈਮਰਾਜ਼ ਦੀ ਚੈਕਿੰਗ ਹੋਈ, ਡਿਟੇਲਡ ਮੋਬਾਈਲ ਜਿਹੜੀ ਸੀਡੀਆਰਸ ਵਗੈਰਾ ਹੈਗੀਆਂ, ਲੋਕੇਸ਼ਨਸ ਹੈ, ਉਹਦੀਆਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ, ਉਹਨੂੰ ਅਰੈਸਟ ਕਰ ਲਿਆ ਹੈ। ਇਸ ਨੰਬਰ 30 ਜਿਹੜਾ ਮੁਕੱਦਮਾ ਨੰਬਰ ਹੈਗਾ 173/25 ਅੰਡਰ 103, 190, 191, 324 4 BNS, ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ, ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ। ਤੇ ਇਹ ਤੋਂ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਸੀ, ਜਿਹਦਾ ਨੰਬਰ ਹੈਗਾ PB 10 DZ 4168। ਇਹ ਟਾਟਾ ਜ਼ੀਨੋਨ ਜਿਹੜੀ ਪਿਕਅਪ ਗੱਡੀ ਹੁੰਦੀ ਹੈ ਉਹ ਸੀਗੀ। ਨਾਲ ਗੱਡੀ 'ਚੋਂ ਇੱਕ ਮੋਬਾਈਲ ਫੋਨ ਵੀ ਮਿਲਿਆ ਹੈਗਾ ਤੇ ਇੱਕ ਜਿਹੜਾ ਮਰਨ ਵਾਲਾ ਵਿਅਕਤੀ ਹੈਗਾ ਜਸਕੀਰਤ, ਉਹਦਾ 45 ਬੋਰ ਦਾ ਪਿਸਟਲ ਵਿਦ ਮੈਗਜ਼ੀਨ ਵੀ ਮਿਲਿਆ ਹੈਗਾ ਗੱਡੀ 'ਚੋਂ। ਸੋ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਟਲ ਹੈਗੀ ਹੈ ਉਹ ਵੀ ਜਿਹਦੇ ਨਾਲ ਗੱਡੀ ਨੂੰ ਅੱਗ ਲਗਾਈ ਗਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਸੋ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜਿਹੜਾ 3 ਦਿਨ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਤੇ ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ, ਇਹਦੇ ਨਾਲ ਹੋਰ ਕੌਣ ਬੰਦੇ ਸੀਗੇ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ, ਉਹ ਸਾਰਾ ਡਿਟੇਲ ਤਫਤੀਸ਼ ਆ ਜਾਊਗੀ। ਮੁੱਢਲੀ ਤੌਰ ਤੇ ਪਤਾ ਚੱਲਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨੀਮਿਟੀ ਸੀਗੀ, ਜਿਹੜੀ 20-25 ਦਿਨ ਪਹਿਲਾਂ ਵੀ ਕੋਈ ਇਹਨਾਂ ਦੀ ਛੋਟੀ ਕਹਾ ਸੁਣੀ ਹੋਈ, ਝੜਪ ਹੋਈ ਤੇ ਉਸ ਤੋਂ ਬਾਅਦ ਪੰਚਾਇਤੀ ਤੌਰ ਤੇ ਆਪਸ ਬੈਠੇ ਤਾਂ ਕਿ ਇਸ ਚੀਜ਼ ਨੂੰ ਰਿਜ਼ੋਲਵ ਕੀਤਾ ਜਾਏ, ਬਟ ਅਨਫੋਰਚੂਨੇਟਲੀ 29/7 ਨੂੰ ਇਹ ਇਨਸੀਡੈਂਟ ਹੋਇਆ ਜਿਹਦੇ ਕਰਕੇ ਇਹ ਬੰਦੇ ਦੀ ਡੈਥ ਹੋਈ।
ਸਰ, ਇਹ ਰਮਨ ਉਹੀ ਹੈ ਜਿਸ ਦੀ ਵੀਡੀਓ ਵਾਇਰਲ ਉਹਨੇ ਆਪ ਕੀਤੀ ਹੈ ਜੀ ਕਿ ਮੈਂ ਇਸ ਤਰ੍ਹਾਂ?
ਦੇਖੋ, ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੈਗੀ ਹੈ ਜੀ ਹਲੇ। ਹਲੇ ਹੁਣ ਕਿਉਂਕਿ ਬੰਦਾ ਅੱਜ ਹੀ ਸਵੇਰੇ ਗ੍ਰਿਫਤਾਰ ਹੋਇਆ ਮੇਨ ਦੋਸ਼ੀ, ਉਹਦੀ ਹੁਣ 3 ਦਿਨ ਦਾ ਸਾਡੇ ਕੋਲ ਰਿਮਾਂਡ ਹੈ, ਤਾਂ ਸਾਰੀ ਅਸੀਂ ਡਿਟੇਲ 'ਚ ਪੁੱਛਗਿੱਛ ਕਰਾਂਗੇ ਵੀ ਇਨਸੀਡੈਂਟ ਤੋਂ ਪਹਿਲਾਂ ਕੀ ਹੋਇਆ ਤੇ ਬਾਅਦ ਦੇ ਵਿੱਚ ਕੀ ਹੋਇਆ, ਕਿ ਕਿਹੜੀ ਕਿਹੜੀ ਉਹਨੇ ਵੀਡੀਓ ਵਾਇਰਲ ਕੀਤੀਆਂ ਤੇ ਜੇ ਉਹਨੇ ਵੀਡੀਓ ਵਾਇਰਲ ਕੀਤੀਆਂ ਨੇ, ਉਹਨੂੰ ਬਕਾਇਦਾ ਪ੍ਰੋਪਰ ਜਿਹੜਾ ਐਸ ਪਰ ਲਾਅ ਹੈ, ਜਿਹੜਾ ਨਵਾਂ ਹੁਣ IT act ਆ ਗਿਆ, ਉਹਦੇ ਅੰਡਰ ਨਵਾਂ ਅਸੀਂ ਸਾਰਾ ਪ੍ਰੋਪਰ ਉਹਦੇ ਫੋਨ 'ਚੋਂ ਹੀ ਰਿਕਵਰ ਕਰਾਂਗੇ। ਡਿਟੇਲਡ ਉਹਦੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਊਗੀ, ਐਨਾਲਿਸਿਸ ਹੋਊਗਾ, ਤਾਂ ਕਿ ਜਿਹੜਾ ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਹੈ ਉਹਦੇ ਵਿੱਚ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਕੋਰਟ ਵੱਲੋਂ ਦਵਾਈ ਜਾ ਸਕੇ।
ਕਿੰਨੇ ਕੁ ਬੰਦਿਆਂ ਦੀ ਉਮੀਦ ਹੈ ਇਸ 'ਚ ਸ਼ਾਮਲ ਹੋਣ ਦੀ ਇਸ ਇਨਸੀਡੈਂਟ ਦੇ ਵਿੱਚ?
ਇਹ ਜੋ ਦਿਖ ਰਿਹਾ ਜੀ, ਜੋ ਸਾਨੂੰ ਲੱਗ ਰਿਹਾ ਹੈਗਾ, ਉਹ ਪੰਜ ਤੋਂ ਛੇ ਬੰਦੇ ਹੋ ਸਕਦੇ ਨੇ, ਜਿਹਦੇ ਵਿੱਚੋਂ ਇੱਕ ਮੇਨ ਦੋਸ਼ੀ ਫੜ ਲਿਆ। ਉਹ ਅੱਗੇ ਉਹਦੀ ਤਫਤੀਸ਼ ਜਿਵੇਂ ਜਿਵੇਂ ਉਹ ਅਨਫੋਲਡ ਹੋਊਗੀ, ਅਸੀਂ ਉਹ ਤੁਹਾਡੇ ਨਾਲ ਸ਼ੇਅਰ
ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜੀ?
ਨਹੀਂ, ਉਹ ਹਲੇ ਦੀ ਤਫਤੀਸ਼ ਸਾਡਾ ਕੰਟੀਨਿਊ ਹੋਊਗੀ ਉਹ।
ਐਜ਼ ਮੁਤਾਬਕ ਤਾਂ ਇੱਕ ਇਹਦਾ ਭਰਾ ਵਾ।
ਜੀ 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 ਜੀ।
ਤੇ ਦੂਸਰੇ ਕੋਈ ਹੋਰ ਬੰਦੇ ਦਾ ਨਾਮਜ਼ਦ ਹੋਏ ਨੇ?
ਨਹੀਂ, ਹਲੇ ਨਾਮਜ਼ਦ ਨਹੀਂ ਹੋਏ ਜੀ, ਹਲੇ ਅਣਪਛਾਤੇ ਹੈਗੇ ਆ। ਬਾਕੀ ਹੁਣ ਇਹਦੀ ਤਫਤੀਸ਼ ਕਰਾਂਗੇ ਨਾ, ਕਿਉਂਕਿ ਹਲੇ ਤਾਂ ਸਾਨੂੰ ਰਿਕਵਰੀ ਤੇ ਸੀਗਾ ਜ਼ੋਰ ਵੀ ਅਸੀਂ ਰਿਕਵਰ ਕਰਾ ਲਈਏ।
ਸਰ, ਜਿਹੜੀ ਕਹਾ ਸੁਣੀ ਦੇ ਕੁਝ ਪਤਾ ਵੀ ਕਾਰਨ ਕੀ ਸੀ, ਕਹਾ ਸੁਣੀ ਕੀ ਗੱਲ ਸੀ, ਪੁਆਇੰਟ ਹੋਈ ਸੀ?
ਲੜਾਈ ਦਾ ਕਾਰਨ ਕੀ ਸੀਗਾ ਜੀ?
ਨਹੀਂ, ਉਹ ਤਫਤੀਸ਼
ਇਹ ਕਿਉਂਕਿ ਵੀਡੀਓ ਪਾਰਕਿੰਗ ਨੂੰ ਕਹਿ ਰਿਹਾ ਸੀ, ਕੋਈ ਗੱਡੀ ਲਾਉਂਦਾ ਸੀ ਮੂਹਰੇ, ਕੋਈ ਇੰਨੀ ਛੋਟੀ ਗੱਲ ਨਹੀਂ ਸੀ।
ਨਹੀਂ, ਉਹੀ ਗੱਲ ਮੈਂ ਕਹਿ ਰਿਹਾ ਜੀ ਕਿ ਮਲਟੀਪਲ ਕਾਰਨ ਹੋ ਸਕਦੇ ਹੈਗੇ ਨੇ ਕਿ ਕੀ ਇਹਨਾਂ ਦਾ ਇਸ਼ੂ ਸੀਗਾ, ਪਿੱਛੋਂ ਕੀ ਚੱਲਦਾ ਸੀ, ਉਹ ਡਿਟੇਲ 'ਚ ਉਦੋਂ ਹੀ ਪਤਾ ਚੱਲੂਗਾ ਜਦੋਂ ਅਸੀਂ ਡਿਟੇਲ 'ਚ ਜਿਹੜਾ ਬੰਦਾ ਅੱਜ ਅਰੈਸਟ ਕੀਤਾ ਹੈ, ਉਹਦੀ ਜਦੋਂ ਪੁੱਛਗਿੱਛ ਕਰਾਂਗੇ। ਉਹਦੇ ਸਾਰਾ ਪ੍ਰੋਪਰ ਅਸੀਂ ਉਹਦਾ ਐਨਾਲਿਸਿਸ ਵੀ ਕਰਾਂਗੇ ਫੋਨ ਦਾ ਵੀ ਕਿੰਨੀ ਵਾਰ ਕੀ ਗੱਲ ਹੋਈ, ਪਹਿਲਾਂ ਕਿੰਨੀ ਵਾਰ ਮਿਲੇ, ਕੌਣ ਕੌਣ ਇਹਦੇ ਕਾਮਨ ਫਰੈਂਡ ਸੀ, ਕਿੱਥੇ ਕੀ ਗੱਲ ਹੋਈ ਸੀ। ਸੋ ਸਾਰਾ ਉਹ ਡਿਟੇਲ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਬਣੂਗੀ। ਬਟ ਜੋ ਪ੍ਰੀਲਿਮਿਨਰੀ ਪੁੱਛਗਿੱਛ ਆਈ ਹੈ, ਉਹ ਇਹੀ ਆਈ ਹੈ ਕਿ ਇਹਨਾਂ ਦੀ ਕਹਾ ਸੁਣੀ ਤੇ ਥੋੜ੍ਹੀ ਬਹੁਤ ਝੜਪ ਵੀ ਹੋਈ ਹੈ 20 ਤੋਂ 25 ਦਿਨ ਪਹਿਲਾਂ, ਤੇ ਉਹਦਾ ਪੰਚਾਇਤੀ ਤੌਰ ਤੇ ਬੈਠੇ ਵੀ ਸੀਗੇ ਸੁਲਝਾਉਣ ਲਈ, ਪਰ ਅਨਫੋਰਚੂਨੇਟਲੀ ਇਹ ਇਨਸੀਡੈਂਟ ਵਾਪਰਿਆ ਪਰਸੋਂ
ਸਰ,
ਸਰ, ਮ੍ਰਿਤਕ ਜਿਹੜਾ
ਰਾਤ।
ਇਹ ਕਿਸ
ਮ੍ਰਿਤਕ ਆ, ਉਹ ਅਸਲਾ ਦਿਖਾ ਕੇ ਧਮਕਾਉਂਦਾ ਵੀ ਸੀ ਜੀ ਉਹਨੂੰ?
ਨਹੀਂ, ਉਹੀ ਮੈਂ ਕਹਿ ਰਿਹਾ ਜੀ, ਇਹ ਗੱਲ ਸਾਰੀਆਂ ਤੁਹਾਡੇ ਤੋਂ ਹੀ ਪਤਾ ਚੱਲ ਰਹੀਆਂ ਨੇ ਜੀ। ਇਹ ਸਾਰੀਆਂ ਗੱਲਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ। ਐਟ this point ਆਪਾਂ ਇਹ ਗੱਲ ਕਹਿਣੀ ਬਿਲਕੁਲ ਮਤਲਬ ਪ੍ਰੀਮੈਚੁਰ ਹੋਊਗੀ ਵੀ ਕੋਈ ਇਸ ਤਰ੍ਹਾਂ ਦੀ ਗੱਲ ਕਹਿਣਾ, ਉਹ ਸਾਰਾ ਇਨਵੈਸਟੀਗੇਸ਼ਨ 'ਚ ਹੀ ਆਊਗਾ ਜੀ।
ਉਹਦੇ ਫਾਇਰਿੰਗ ਤਾਂ ਕੋਈ ਨਹੀਂ ਹੋਈ ਜੀ?
ਸਰ, ਇਹ ਬਲਾਈਂਡ ਕੇਸ ਨੂੰ ਕਿਸ ਵੇ ਨਾਲ ਤੁਸੀਂ ਸੋਲਵ ਕੀਤਾ ਵਾ, ਕਿਸ?
ਨਹੀਂ, ਉਹਦੇ ਫਾਦਰ ਨੇ ਹੀ ਬਿਆਨ ਲਿਖਾਏ ਸੀਗੇ ਜੀ, ਉਹਨਾਂ ਨੂੰ ਸ਼ੱਕ ਸੀਗਾ ਵੀ ਇਹ ਦੋਨਾਂ ਬੰਦਿਆਂ ਤੇ। ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਸਾਡਾ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜ਼ੀਨੋਨ ਹੈ PB 10 DZ 4168, ਜਦੋਂ ਇਹ ਕੈਮਰਿਆਂ ਦੇ ਵਿੱਚ ਅਸੀਂ ਤਫਤੀਸ਼ ਸ਼ੁਰੂ ਕੀਤੀ ਤਾਂ ਕੈਮਰਿਆਂ ਦੇ ਵਿੱਚ ਇਹ ਗੱਡੀ ਆ ਗਈ, ਤਾਂ ਫਿਰ ਸਾਨੂੰ ਉਸ ਤੋਂ ਕਨਫਰਮ ਹੋ ਗਿਆ ਕਿ ਇਹ ਗੱਡੀ ਉਹਨਾਂ ਦੀ ਬਿਲੋਂਗ ਕਰਦੀ ਤੇ ਉਹੀ ਬੰਦੇ ਦੀ।
ਪੁਲਿਸ ਟੀਮ ਦੇ ਪੂਰੇ ਐਫਰਟਸ ਰਹੇ ਆ।
ਜੀ ਜੀ ਬਿਲਕੁਲ, ਪੁਲਿਸ ਨੇ ਇਹ ਤੁਸੀਂ ਜਿਵੇਂ ਦੇਖਿਆ ਹੋਣਾ ਇੱਕ ਤਰ੍ਹਾਂ ਦਾ ਹਾਲਾਂਕਿ ਫਾਦਰ ਨੇ ਬਾਈ ਨੇਮ ਪਰਚਾ ਦਰਜ ਕਰਾਇਆ ਸੀ, ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਦੋਂ ਵੀਡੀਓ ਨਹੀਂ ਮਿਲੀ ਤਾਂ ਇਨਸੀਡੈਂਟ ਤੋਂ ਥੋੜ੍ਹੀ ਦੂਰ ਦੀ ਵੀਡੀਓ ਸੀਗੀ ਤੇ ਉਹਨੂੰ ਟਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਦਇਨ 48 ਆਵਰਸ ਅਸੀਂ ਟਰੇਸ ਕੀਤਾ।
ਸਰ, ਗੋਲੀ ਤਾਂ ਨਹੀਂ?
ਸੋ ਇਹ ਇੰਪੋਰਟੈਂਟ ਕੇਸ ਸੀਗਾ ਜਿਹੜਾ ਅਸੀਂ ਕਰੈਕ ਕੀਤਾ।
ਸਰ, ਗੋਲੀ ਚੱਲੀ ਸੀ ਉਦੋਂ ਘਟਨਾ ਟਾਈਮ ਕੋਈ?
ਨਹੀਂ, ਉਦੋਂ ਵਿੱਚ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਨਹੀਂ ਆਈ ਤੇ ਜਿਹੜੀ ਗੱਡੀ ਹੈਗੀ ਉਹਦੇ ਵਿੱਚ ਵੀ ਕੋਈ ਗੋਲੀ ਚੱਲਣ ਦੇ ਕੋਈ ਨਿਸ਼ਾਨ ਨਹੀਂ ਸੀਗੇ ਜੀ। ਜਿਹੜੀ ਬਲੰਟ ਵੈਪਨਸ ਨਾਲ ਸਿਰ ਤੇ ਵਾਰ ਹੋਇਆ, ਜਿਹਦੇ ਕਰਕੇ ਬੰਦਾ ਐਕਸਪਾਇਰ ਕੀਤਾ।
Thank you.
Thank you.
Sir, ਇੱਕ ਹਰਿਆਣੇ ਵਾਲੇ ਨੂੰ ਕੋਈ ਹੈ ਨਹੀਂ?